ਹਾਂ ਬਈ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ Swaraj ਅੱਠ ਸੌ ਪਚਵੰਜਾ ਐਫ ਦੋ ਹਜ਼ਾਰ ਉੱਨੀ ਮਾਡਲ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ ਹੈਗਾ। ਕੰਡੀਸ਼ਨ ਆਪਾਂ ਤੁਹਾਨੂੰ ਟਰੈਕਟਰ ਦੀ ਚੈੱਕ ਕਰਾ ਦਿੰਨੇ ਆ। ਟਰੈਕਟਰ ਜਿਹੜਾ ਫਸਟ ਪਾਰਟੀ ਆ, ਦੋ ਹਜ਼ਾਰ ਉੱਨੀ ਮਾਡਲ ਹੈ। ਡਿਮਾਂਡ ਹੈਗੀ ਇਹਦੀ ਛੇ ਲੱਖ ਪੈਂਤੀ ਹਜ਼ਾਰ ਰੁਪਈਆ। ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ। ਰਿੰਬ ਵਗੈਰਾ ਬਿਲਕੁਲ ਨਵੇਂ ਪਏ ਨੇ ਟਾਇਰਾਂ ਤੇ, ਜਿਹੜੇ ਕਹਿ ਸਕਦੇ ਨਵੇਂ ਨਵੇਂ ਪਏ, ਡੋਡੀ ਖੜੇ ਆ ਟਾਇਰਾਂ ਤੇ ਹਲੇ। ਬਾਕੀ ਇੰਜਣ ਦਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਪਿਆ ਹੈਗਾ। ਕਿਸੇ ਪਾਸੋਂ ਟਰੈਕਟਰ ਨੂੰ ਚਾਬੀ ਨਹੀਂ ਲੱਗੀ ਮਿੱਤਰੋ। ਬਾਕੀ ਸੈਂਟਰ 'ਚ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ, ਸੈਂਟਰ ਗੇਅਰ ਆ। ਬਾਕੀ ਰਿਮ ਵਗੈਰਾ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਪਿਛਲੇ ਪਾਸੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਆ। ਬਿਲਕੁਲ ਸਾਫ ਸੁਥਰਾ ਪਿਆ ਹੈਗਾ, ਡਬਲ ਡਿਸਟ੍ਰੀਬਿਊਟਰ ਆ, ਡੰਡਾ ਡਰਾਵਲ ਸਮੇਤ ਆ। ਮਗਰਾੜ ਵਗੈਰਾ ਟਰੈਕਟਰ ਦੇ ਬਿਲਕੁਲ ਸਾਫ ਸੁਥਰੇ ਪਏ ਨੇ। ਫਾਈਬਰ ਹੁੱਡ ਛਤਰੀ ਟਰੈਕਟਰ ਤੇ ਲੱਗੀ ਹੋਈ ਹੈ ਮਿੱਤਰੋ। ਬਾਕੀ ਆਪਾਂ ਤੁਹਾਨੂੰ ਦੂਜੇ ਪਾਸੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਆ। ਮਗਰਾਟਾਂ ਦੇ ਮਿੱਤਰੋ ਟੇਪ ਹੋਈ ਹੋਈ ਆ, ਫਸਟ ਪਾਰਟੀ ਹੈ। ਦੇਖ ਸਕਦੇ ਹੋ, ਕਿਸੇ ਪਾਸੋਂ ਟਰੈਕਟਰ ਦਾ ਰੰਗ ਪੇਂਟ ਨਹੀਂ ਆ, ਸਾਰਾ ਰੰਗ ਪੇਂਟ ਟਰੈਕਟਰ ਦਾ ਓਰੀਜਨਲ ਆ। ਜਿਸ ਕਿਸੇ ਬਾਈ ਨੇ ਅੱਠ ਸੌ ਪਚਵੰਜਾ ਦੋ ਹਜ਼ਾਰ ਉੱਨੀ ਮਾਡਲ ਇਹ ਟਰੈਕਟਰ ਖਰੀਦਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਡਿਮਾਂਡ ਹੈਗੀ ਇਹਦੀ ਛੇ ਲੱਖ ਪੈਂਤੀ ਹਜ਼ਾਰ ਰੁਪਈਆ। ਧੰਨਵਾਦ, ਮਿਲਦੇ ਆ ਅਗਲੀ ਵੀਡੀਓ 'ਚ।